ਧੰਨ ਵਾਹਿਗੁਰੂ ਸਾਹਿਬ ਜੀ। ਇਹ ਜਗ ਮੀਤ ਨਾ ਦੇਖਿਓ ਕੋਈ, ਆਪਣੇ ਸੁਖ ਸਿਉ ਹੀ ਸਭ ਲਾਗਿਓ, ਦੁਖ ਮੈਂ ਸੰਗ ਨਾ ਹੋਈ। ਦਾਰਾ ਮੀਤ ਪੂਤ ਸਨ ਬੰਦੀ, ਸਗਰੇ ਧਨ ਸਿਉ ਲਾਗੇ। ਜਬ ਹੀ ਦੇਖਿਓ ਨਰ ਕਉ, ਸੰਗ ਛਾਡ ਸਭ ਭਾਗੇ। ਕਹਉ ਕਹਾਂ ਆ ਮਨ ਬਉਰੇ ਕਉ, ਇਨ ਸਿਉ ਨੇਹ ਲਗਾਇਓ। ਦੀਨਾ ਨਾਥ ਸਕਲ ਭੈ ਭੰਜਨ, ਜਸ ਤਾ ਕੋ ਬਿਸਰਾਇਓ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ। ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆਂ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ। ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆਂ। ਭਾਈ ਰੇ, ਸੁਖ ਸਾਧ ਸੰਗ ਪਾਇਆ, ਲਿਖਿਆ ਲੇਖ ਤਿਨ ਪੁਰਖ ਬਿਧਾਤੈ, ਦੁਖ ਸਹਸਾ ਮਿਟ ਗਿਆ। ਰਹਾਉ। ਜੇਤੇ ਥਾਨ ਥਨੰਤਰਾ, ਤੇਤੇ ਭਵ ਆਇਆ। ਧਨ ਪਾਤੀ ਬੜ ਭੂਮੀਆ, ਮੇਰੀ ਮੇਰੀ ਕਰ ਪਰਿਆ। ਹੁਕਮ ਚਲਾਏ ਨਿਸੰਗ ਹੋਏ, ਵਰਤੈ ਅਫਰਿਆ। ਸਭ ਕੋ ਵਸਗਤ ਕਰ ਲਇਓ ਨਾ, ਬਿਨ ਨਾਵੈ ਖਾਕ ਰਲਿਆ। ਕੋਟ 33 ਸੇਵਕਾ, ਸਿੱਧ ਸਾਧਿਕ ਦਰ ਖਰਿਆ। ਗਿਰੰ ਬਾਰੀ ਬੜ ਸਾਹਿਬੀ, ਸਭ ਨਾਨਕ ਸੁਪਨ ਥੀਆ। ਕੋਟ 33 ਸੇਵਕਾ, ਸਿੱਧ ਸਾਧਿਕ ਦਰ ਖਰਿਆ। ਗਿਰੰ ਬਾਰੀ ਬੜ ਸਾਹਿਬੀ, ਸਭ ਨਾਨਕ ਸੁਪਨ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਹਲਤ ਪਲਤ ਦੇ ਰਾਖੇ, ਬਾਣੀ ਗੁਰੂ, ਸ਼ਬਦ ਗੁਰੂ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਜੁੜ ਮਿਲ ਬੈਠੇ ਗੁਰੂ ਪਿਆਰ ਵਾਲਿਓ, ਅਤਿ ਧੰਨਤਾ ਦੇ ਪਾਤਰ ਹਾਂ। ਮੇਰੇ ਮਾਲਕ ਨੇ ਬਖਸ਼ਿਸ਼ ਕੀਤੀ ਹੈ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਗੁਰ ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮਨ ਦੀ ਸਾਵਧਾਨਤਾ ਦੇ ਲਈ ਅਦਬ ਸਤਿਕਾਰ ਸਹਿਤ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਿਲਾ ਪੰਜਵਾਂ। ਅੱਜ ਦਾ ਪਾਵਨ ਸ਼ਬਦ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ। ਪਾਵਨ ਸ਼ਬਦ ਸ੍ਰੀ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਪਾਵਨ ਅੰਕ 42 ਤੇ ਸੁਭਾਇਮਾਨ ਹੈ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਭਾਈ ਰੇ, ਸੁਖ ਸਾਧ ਸੰਗ ਪਾਇਆ, ਲਿਖਿਆ ਲੇਖ ਤਿਨ ਪੁਰਖ ਵਿਧਾਤੈ, ਦੁੱਖ ਸਹਸਾ ਮਿਟ ਗਿਆ। ਜਦੋਂ ਮਨੁੱਖ ਦੀ ਜ਼ਿੰਦਗੀ ਨੂੰ ਵੇਖਦੇ ਹਾਂ, ਮਨੁੱਖ ਦੀ ਸਾਰੀ ਜ਼ਿੰਦਗੀ ਹੈ ਜਿਹੜੀ ਸੁੱਖਾਂ ਨੂੰ ਪ੍ਰਾਪਤ ਕਰਨ ਦੇ ਵਿੱਚ ਲੰਘ ਜਾਂਦੀ ਹੈ। ਜਿੰਨੀ ਵੀ ਮਨੁੱਖ ਮਿਹਨਤ ਕਰਦਾ ਪਿਆ ਜਾਂ ਆਪਣੇ ਜੀਵਨ ਦੇ ਵਿੱਚ ਜੋ ਕੁਝ ਵੀ ਮਨੁੱਖ ਕਰਦਾ ਪਿਆ, ਸਭ ਸੁੱਖਾਂ ਦੀ ਪ੍ਰਾਪਤੀ ਦੇ ਲਈ ਹੈ। ਜਦੋਂ ਮਨੁੱਖ ਦੀ ਜ਼ਿੰਦਗੀ ਵੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੇਖਦੇ ਨੇ, ਕਿਉਂਕਿ ਗੁਰੂ ਪਿਆਰ ਵਾਲਿਓ, ਜਿਹੜਾ ਸੰਸਾਰੀ ਮਨੁੱਖ ਹੈ, ਪਦਾਰਥਾਂ ਦੇ ਵਿੱਚੋਂ, ਪੈਸਿਆਂ ਦੇ ਵਿੱਚੋਂ, ਰਿਸ਼ਤਿਆਂ ਦੇ ਵਿੱਚੋਂ ਮਨੁੱਖ ਸੁੱਖ ਲੱਭਦਾ ਹੈ। ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਰਿਸ਼ਤਿਆਂ ਦੇ ਵਿੱਚੋਂ, ਜਿਨ੍ਹਾਂ ਪਦਾਰਥਾਂ ਦੇ ਵਿੱਚੋਂ ਤੂੰ ਸੁੱਖ ਲੱਭਣ ਦਾ ਯਤਨ ਕਰਦਾ ਪਿਆ ਹੈ, ਮਾਲਕ ਜੀ ਕਹਿੰਦੇ, ਇਹਨਾਂ ਦੇ ਵਿੱਚੋਂ ਤੈਨੂੰ ਸੁੱਖ ਦੀ ਪ੍ਰਾਪਤੀ ਨਹੀਂ ਜੇ ਹੋਣੀ। ਪਾਤਸ਼ਾਹ ਜੀ ਨੇ ਉਹਨਾਂ ਪਦਾਰਥਾਂ ਦਾ ਵੀ ਜ਼ਿਕਰ ਕੀਤਾ ਜਿਨ੍ਹਾਂ ਦੇ ਵਿੱਚੋਂ ਮਨੁੱਖ ਸੁੱਖਾਂ ਦੀ ਪ੍ਰਾਪਤੀ ਕਰਨੀ ਚਾਹੁੰਦਾ ਹੈ। ਫਿਰ ਦੂਸਰੇ ਨੰਬਰ ਤੇ ਮੇਰੇ ਮਾਲਕ ਨੇ ਉਹਨਾਂ ਰਿਸ਼ਤਿਆਂ ਦਾ ਜ਼ਿਕਰ ਵੀ ਕੀਤਾ ਜਿਨ੍ਹਾਂ ਰਿਸ਼ਤਿਆਂ ਦੇ ਨਾਲ ਇਸ ਮਨੁੱਖ ਦੀ ਨੇੜਤਾ ਬਹੁਤ ਹੈ, ਇਹਦਾ ਪਿਆਰ ਬਹੁਤ ਹੈ। ਪਾਤਸ਼ਾਹ ਜੀ ਕਹਿੰਦੇ, ਜਿਹੜਾ ਮਨੁੱਖ ਸੰਸਾਰ ਦੇ ਵਿੱਚ ਪਦਾਰਥਾਂ ਦੇ ਵਿੱਚੋਂ, ਰਿਸ਼ਤਿਆਂ ਦੇ ਵਿੱਚੋਂ ਸੁੱਖ ਲੱਭਣਾ ਚਾਹੁੰਦਾ ਹੈ, ਉਹਨਾਂ ਦੇ ਬਾਬਤ ਪਾਤਸ਼ਾਹ ਜੀ ਬਚਨ ਕਰਦੇ ਹਨ, ਇਹ ਜਗ ਮੀਤ ਨਾ ਦੇਖਿਓ ਕੋਈ, ਆਪਣੇ ਸੁਖ ਸਿਉ ਹੀ ਸਭ ਲਾਗਿਓ, ਦੁਖ ਮੈਂ ਸੰਗ ਨਾ ਕੋਈ। ਮਾਲਕ ਜੀ ਕਹਿੰਦੇ, ਇਸ ਸੰਸਾਰ ਦੇ ਵਿੱਚ ਸੱਜਣਾ ਇੱਕ ਗੱਲ ਚੇਤਾ ਰੱਖੀਂ, ਕੋਈ ਵੀ ਕਿਸੇ ਦਾ ਮਿੱਤਰ ਨਹੀਂ, ਸਭ ਸਵਾਰਥੀ ਨੇ। ਆਪਣੇ ਸੁਖ ਸਿਉ ਹੀ ਸਭ ਲਾਗਿਓ, ਦੁਖ ਮੈਂ ਸੰਗ ਨਾ ਕੋਈ। ਜਿੰਨੇ ਵੀ ਇਸ ਸੰਸਾਰ ਦੇ ਵਿੱਚ ਤੂੰ ਮਿੱਤਰ ਬਣਾਏ ਨੇ, ਸਾਰਿਆਂ ਦੇ ਜਿਹੜੇ ਸਾਧਨ ਨੇ, ਸਾਰੇ ਚਾਹੁੰਦੇ ਨੇ ਕਿ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋਵੇ, ਪਰ ਦੁੱਖ ਦੇ ਵਿੱਚ ਕੋਈ ਕਿਸੇ ਦਾ ਮਿੱਤਰ ਹੈ ਜਿਹੜਾ ਨਹੀਂ ਬਣਦਾ। ਦਾਰਾ ਮੀਤ ਪੂਤ ਸੰਬੰਧੀ ਸਾਗਰੇ ਧਨ ਸਿਉ ਲਾਗੇ, ਜਬ ਹੀ ਨਿਰਧਨ ਦੇਖਿਓ ਨਰਕੋ, ਸੰਗ ਛਾਡ ਸਭ ਭਾਗੇ। ਪਾਤਸ਼ਾਹ ਜੀ ਨੇ ਫਿਰ ਪਰਿਵਾਰਕ ਰਿਸ਼ਤਿਆਂ ਦੀ ਗੱਲ ਕੀਤੀ, ਇਸਤਰੀ ਦੀ ਗੱਲ ਕੀਤੀ, ਧੀਆਂ ਦੀ ਗੱਲ ਕੀਤੀ, ਪੁੱਤਰਾਂ ਦੀ ਗੱਲ ਕੀਤੀ, ਜਿਹੜੇ ਕਿ ਧਨ ਨੂੰ ਕਮਾਉਂਦੇ ਪਏ ਨੇ, ਮਿਹਨਤ ਕਰਦੇ ਪਏ ਨੇ। ਪਾਤਸ਼ਾਹ ਜੀ ਕਹਿੰਦੇ, ਇਹਨਾਂ ਦਾ ਵੀ ਜਿਹੜਾ ਸਾਥ ਹੈ ਸਿਰਫ ਓਨਾ ਸਮਾਂ ਜਿੰਨਾ ਸਮਾਂ ਤੇਰੇ ਕੋਲ ਪੈਸਾ ਹੈ। ਦੂਸਰਾ ਪੱਖ ਮੈਂ ਆਪ ਜੀ ਦੇ ਨਾਲ ਸਾਂਝਾ ਕਰਾਂ। ਬਹੁਤ ਸਾਰੇ ਐਸੇ ਪਰਿਵਾਰ ਨੇ ਸੰਸਾਰ ਦੇ ਵਿੱਚ ਜਿਹੜੇ ਕਿ ਰਿਸ਼ਤਿਆਂ ਨੂੰ ਧਨ ਦੌਲਤ ਪੈਸੇ ਤੋਂ ਉੱਪਰ ਉੱਠ ਕੇ ਪਿਆਰ ਕਰਕੇ ਨਿਭਾਉਂਦੇ ਨੇ, ਪਰ ਅੱਜ ਕੱਲ੍ਹ ਰਿਸ਼ਤਿਆਂ ਦੇ ਨੂੰ ਨਿਭਾਉਣ ਦੇ ਲਈ ਪੈਸਾ ਚਾਹੀਦਾ, ਪੈਸਾ ਹੀ ਵੇਖਿਆ ਜਾਂਦਾ। ਪਾਤਸ਼ਾਹ ਜੀ ਕਹਿੰਦੇ, ਦਾਰਾ ਮੀਤ ਪੂਤ ਸੰਬੰਧੀ ਸਾਗਰੇ ਧਨ ਸਿਉ ਲਾਗੇ, ਜਬ ਹੀ ਨਿਰਧਨ ਦੇਖਿਓ ਨਰਕੋ, ਸੰਗ ਛਾਡ ਸਭ ਭਾਗੇ। ਇਹ ਜਿੰਨੇ ਵੀ ਰਿਸ਼ਤੇ ਹਨ, ਨੇੜ ਦੇ ਰਿਸ਼ਤਿਆਂ ਦੀ ਗੱਲ ਕਰ ਲਈਏ, ਤੇਰੇ ਧੀਆਂ ਪੁੱਤਰ, ਇਸਤਰੀ, ਹੋਰ ਸਕੇ ਸੰਬੰਧੀ, ਪਾਤਸ਼ਾਹ ਜੀ ਕਹਿੰਦੇ ਇਹ ਰਿਸ਼ਤੇ ਓਨਾ ਸਮਾਂ ਨੇ ਜਿੰਨਾ ਸਮਾਂ ਤੇਰੇ ਕੋਲ ਪੈਸਾ ਹੈ। ਜਬ ਹੀ ਨਿਰਧਨ ਦੇਖਿਓ ਨਰਕੋ, ਸੰਗ ਛਾਡ ਸਭ ਭਾਗੇ। ਜਿਸ ਦਿਨ ਇਹਨਾਂ ਨੂੰ ਪਤਾ ਲੱਗ ਗਿਆ ਇਹ ਤੇ ਬਿਲਕੁਲ ਕੰਗਾਲ ਹੋ ਗਿਆ, ਇਹਦੇ ਕੋਲ ਤੇ ਪੈਸਾ ਹੀ ਨਹੀਂ ਹੈ, ਇਹ ਸਾਰੇ ਸਕੇ ਸੰਬੰਧੀ ਤੇਰਾ ਉਸੇ ਦਿਨ ਸਾਥ ਛੱਡ ਦੇਣਗੇ। ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੈ, ਤਿਤ ਦਿਨ ਨੇੜੇ ਕੋ ਨਾ ਢੁਕਾਸਾ। ਪਾਤਸ਼ਾਹ ਜੀ ਕਹਿੰਦੇ, ਇਹਨਾਂ ਸੰਸਾਰੀ ਰਿਸ਼ਤਿਆਂ ਦੀ ਹਾਲਤ ਐਸੀ ਹੈ, ਜਿਸ ਦਿਨ ਇਹਨਾਂ ਦਾ ਸਵਾਰਥ ਪੂਰਾ ਨਾ ਹੋਇਆ, ਤਿਤ ਦਿਨ ਨੇੜੇ ਕੋ ਨਾ ਢੁਕਾਸਾ, ਕਿਸੇ ਨੇ ਤੇਰੇ ਨਾਲ ਨਹੀਂ ਖੜਨਾ। ਇਸ ਕਰਕੇ ਮਾਲਕ ਜੀ ਕਹਿੰਦੇ, ਜੇ ਸਦੀਵੀ ਸੁੱਖ ਚਾਹੁੰਦਾ, ਧਨ ਪਦਾਰਥਾਂ ਦੇ ਵਿੱਚੋਂ, ਸੰਸਾਰੀ ਰਿਸ਼ਤਿਆਂ ਦੇ ਵਿੱਚੋਂ ਤੈਨੂੰ ਸੁੱਖ ਨਹੀਂ ਜੇ ਲੱਭਣਾ। ਸੰਸਾਰ ਦੇ ਵਿੱਚ ਮਨੁੱਖ ਨੂੰ ਪਾਤਸ਼ਾਹ ਨੇ ਪਰਮਾਤਮਾ ਦਾ ਨਾਮ ਜਪਣ ਵਾਸਤੇ ਭੇਜਿਆ। ਰੱਬੀ ਨਾਮ ਦੇ ਚੋਗ ਚੁਗਣ ਵਾਲਾ ਮਨੁੱਖ ਰੂਪੀ ਹੰਸ ਇਸ ਸੰਸਾਰ ਦੇ ਵਿੱਚ ਆ ਕੇ ਮਾਲਕ ਜੀ ਕਹਿੰਦੇ, ਡੱਡਾਂ ਮੱਛੀਆਂ ਨੂੰ ਆਪਣੀ ਖੁਰਾਕ ਸਮਝ ਬੈਠਾ। ਹੰਸਾ ਹੀਰਾ ਮੋਤੀ ਚੁਗਣਾ, ਬਗ ਡੱਡਾਂ ਭਾਲਣ ਜਾਵੈ। ਫਿਰ ਵੀ ਮਾਲਕ ਨੇ ਤਰਸ ਕਰਕੇ ਇਹਨੂੰ ਸਮਝਾਉਣ ਦਾ ਯਤਨ ਕੀਤਾ। ਪਾਤਸ਼ਾਹ ਜੀ ਕਹਿੰਦੇ, ਜ਼ਿੰਦਗੀ ਦਾ ਜੇ ਅਸਲੀ ਸੁੱਖ ਚਾਹੁੰਦਾ, ਆਪਣੇ ਮਨ ਦੀ ਮੱਤ ਨੂੰ ਤਿਆਗਣਾ ਪਏਗਾ। ਭਲਿਆ, ਜੀਵਨ ਦਾ ਜਿਹੜਾ ਅਸਲੀ ਸੁੱਖ ਹੈ, ਉਹ ਜੋ ਤੇਰੇ ਮਨ ਨੂੰ ਭਾਉਂਦਾ ਉਹਦੇ ਵਿੱਚ ਨਹੀਂ, ਅਸਲ ਸੁੱਖ ਹੈ ਜਿਹੜਾ ਗੁਰੂ ਦੀ ਰਜ਼ਾ ਵਿੱਚ ਚੱਲਿਆਂ ਹੀ ਨਸੀਬ ਹੋਣਾ। ਭੂਲਾ ਕਾਹੇ ਫਿਰੈ ਅਜਾਨ, ਜੋ ਕਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਨ। ਮਨੁੱਖ ਦੀ ਸਮਝ ਹੈ ਜਿਹੜੀ ਬੜੀ ਛੋਟੀ ਹੈ। ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਸੁੱਖ ਦਾ ਝਲਕਾਰਾ ਪੈਂਦਾ ਹੈ। ਪਾਤਸ਼ਾਹ ਜੀ ਕਹਿੰਦੇ, ਇਹ ਅਣਜਾਣ ਮਨੁੱਖ ਉਸ ਛੋਟੇ ਜਿਹੇ ਸੁੱਖ ਦੇ ਝਲਕਾਰੇ ਨੂੰ ਬਹੁਤ ਵੱਡਾ ਸੁੱਖ ਸਮਝ ਲੈਂਦਾ ਹੈ। ਪਾਤਸ਼ਾਹ ਜੀ ਮਨੁੱਖ ਦੀ ਮੱਤ ਤੋਂ ਪਰਦਾ ਲਾਹੁੰਦੇ ਹੋਏ ਸਮਝਾਉਣ ਦਾ ਯਤਨ ਕਰਦੇ ਹਨ। ਭਾਈ ਰੇ, ਸੁਖ ਸਾਧ ਸੰਗ ਪਾਇਆ। ਪਾਤਸ਼ਾਹ ਜੀ ਕਹਿੰਦੇ, ਮਨੁੱਖਾ, ਜੇ ਸਦੀਵੀ ਸੁੱਖ ਚਾਹੁੰਦਾ, ਉਹ ਸਦੀਵੀ ਸੁੱਖ ਦੀ ਪ੍ਰਾਪਤੀ ਤੈਨੂੰ ਸਾਧ ਸੰਗਤ ਵਿੱਚ ਜੁੜ ਕੇ ਹੀ ਹੋ ਸਕਦੀ ਹੈ। ਲਿਖਿਆ ਲੇਖ ਤਿਨ ਪੁਰਖ ਵਿਧਾਤੈ, ਦੁੱਖ ਸਹਸਾ ਮਿਟ ਗਿਆ। ਮਾਲਕ ਜੀ ਕਹਿੰਦੇ, ਜਿਨ੍ਹਾਂ ਦੇ ਚੰਗੇ ਭਾਗ ਹਨ, ਉਹ ਮਨੁੱਖ ਹੀ ਸਾਧ ਸੰਗਤ ਦੀ ਪ੍ਰਾਪਤੀ ਕਰਦੇ ਹਨ। ਜਿਨ੍ਹਾਂ ਨੂੰ ਫਿਰ ਸਾਧ ਸੰਗਤ ਦੀ ਪ੍ਰਾਪਤੀ ਹੋ ਜਾਂਦੀ ਹੈ, ਸਾਧ ਸੰਗਤ ਦੇ ਵਿੱਚ ਆ ਕੇ ਉਹਨਾਂ ਦਾ ਦੁੱਖ ਅਤੇ ਸਹਿਮ, ਡਰ ਕਹਿ ਲਈਏ, ਉਹ ਦੂਰ ਹੋ ਜਾਂਦਾ ਹੈ। ਜਦੋਂ ਦਾਤਾਂ ਮੰਗਣ ਦੀ ਗੱਲ ਕੀਤੀ, ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਜੇ ਸਦੀਵੀ ਸੁੱਖ ਚਾਹੁੰਦਾ ਹੈ, ਗੁਰੂ ਕੋਲੋਂ ਇੱਕ ਸੁੱਖ ਮੰਗ। ਸੋਹਿਲਾ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋ ਕਉ ਕਰ ਸੰਤਨ ਕੀ ਧੂਰੇ। ਪਾਤਸ਼ਾਹ, ਮੈਂ ਵੀ ਤੇਰੇ ਤੋਂ ਇੱਕ ਸੁੱਖ ਮੰਗਦਾ। ਕਿਹੜਾ ਸੁੱਖ? ਮੈਨੂੰ ਉਹਨਾਂ ਪਿਆਰਿਆਂ ਦੀ ਸੰਗਤ ਬਖਸ਼, ਜਿਨ੍ਹਾਂ ਪਿਆਰਿਆਂ ਦੀ ਸੰਗਤ ਕਰਕੇ ਮੈਨੂੰ ਤੇਰਾ ਨਾਮ ਚਿੱਤੇ ਆਵੇ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤੇ ਆਵੇ। ਅਸੀਂ ਵੀ ਹਰ ਰੋਜ਼ ਅਰਦਾਸ ਦੇ ਵਿੱਚ ਮੰਗਦੇ ਹਾਂ। ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਦੇ ਚੰਗੇ ਭਾਗ ਹਨ, ਉਹਨਾਂ ਨੂੰ ਹੀ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਕਈ ਵਾਰ ਅਸੀਂ ਕਹਿ ਦਿੰਦੇ ਹਾਂ, ਸਾਡੇ ਭਾਗਾਂ ਵਿੱਚ ਸੁੱਖ ਕਿੱਥੇ ਲਿਖਿਆ ਹੈ, ਸਾਡੇ ਭਾਗਾਂ ਵਿੱਚ ਤੇ ਪਰਮਾਤਮਾ ਨੇ ਦੁੱਖ ਲਿਖਿਆ ਹੈ। ਚੰਗੇ ਭਾਗ ਬਣਦੇ ਨਹੀਂ ਗੁਰੂ ਪਿਆਰ ਵਾਲਿਓ, ਬਣਾਉਣੇ ਪੈਂਦੇ ਨੇ। ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ। ਸੰਗਤ ਵਿੱਚ ਚੱਲ ਕੇ ਆ ਗਏ ਆ। ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾ ਮਨ ਰਹੈ ਹਦੂਰ। ਜੇ ਤੇ ਮਨ ਹਾਜ਼ਰ ਹੋ ਕੇ ਗੁਰੂ ਦੀ ਵਿਚਾਰ ਨੂੰ ਸੁਣੇਗਾ, ਜੀਵਨ ਦੇ ਵਿੱਚ ਅਪਣਾ ਲਵਾਂਗੇ, ਮਨ ਆਗਿਆਕਾਰੀ ਬਣ ਜਾਵੇਗਾ, ਭਾਗ ਚੰਗੇ ਬਣ ਜਾਣਗੇ। ਜੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਮਨ ਨੂੰ ਹਾਜ਼ਰ ਕਰਕੇ ਗੁਰੂ ਦੀ ਵਿਚਾਰ ਨੂੰ ਨਹੀਂ ਸੁਣਾਂਗੇ ਤੇ ਮਨ ਆਗਿਆਕਾਰੀ ਕਿੱਥੋਂ ਬਣੇਗਾ? ਫਿਰ ਸਾਡੇ ਚੰਗੇ ਭਾਗ ਕਿਵੇਂ ਬਣਨਗੇ? ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਦੇ ਚੰਗੇ ਭਾਗ ਹਨ, ਉਹਨਾਂ ਨੂੰ ਹੀ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ, ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆਂ। ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਮਨੁੱਖਾਂ ਦਾ ਮਨ ਸੰਸਾਰੀ ਪਦਾਰਥਾਂ ਦੀਆਂ ਜਾਂ ਇਹ ਕਹਿ ਲਓ ਦੁਨਿਆਵੀ ਖੁਸ਼ੀਆਂ ਦੇ ਵਿੱਚ ਭੁੱਲਿਆ ਰਹਿੰਦਾ ਹੈ, ਜਿਨ੍ਹਾਂ ਦਾ ਮਨ ਦੁਨਿਆਵੀ ਖੁਸ਼ੀਆਂ ਦੇ ਵਿੱਚ ਭੁੱਲਿਆ ਰਹਿੰਦਾ ਹੈ, ਉਹਨਾਂ ਮਨੁੱਖਾਂ ਦੇ ਹਿਰਦੇ ਦੇ ਅੰਦਰ ਇਹ ਡਰ ਬਣਿਆ ਰਹਿੰਦਾ ਹੈ। ਛਤਰ ਧਾਰ ਬਾਦਸ਼ਾਹੀਆਂ, ਜਿੰਨੇ ਵੀ ਸੰਸਾਰੀ ਅਹੁਦੇ ਮਾਲਕ ਨੇ ਬਖਸ਼ਿਸ਼ ਕੀਤੇ ਹੋਏ ਨੇ ਜਾਂ ਜਿੰਨੀਆਂ ਵੀ ਖੁਸ਼ੀਆਂ ਮਾਲਕ ਨੇ ਬਖਸ਼ਿਸ਼ ਕੀਤੀਆਂ ਹੋਈਆਂ ਨੇ, ਹਿਰਦੇ ਦੇ ਅੰਦਰ ਇਹ ਡਰ ਬਣਿਆ ਰਹਿੰਦਾ ਹੈ, ਕਿਤੇ ਇਹ ਸੰਸਾਰੀ ਅਹੁਦਾ ਮੇਰੇ ਕੋਲੋਂ ਚਲਾ ਨਾ ਜਾਏ, ਇਹ ਧਨ ਪਦਾਰਥ ਮੇਰੇ ਕੋਲੋਂ ਚਲੇ ਨਾ ਜਾਣ। ਮਨੁੱਖ ਦੀ ਜ਼ਿੰਦਗੀ ਹੈ ਜਿਹੜੀ ਸਹਿਮਾਂ ਦੇ ਵਿੱਚ ਪਈ ਰਹਿੰਦੀ ਹੈ, ਹਰ ਸਮੇਂ ਮਨੁੱਖ ਡਰਿਆ ਰਹਿੰਦਾ ਹੈ, ਕਿਉਂਕਿ ਸਾਧ ਸੰਗਤ ਵਿੱਚ ਆ ਕੇ ਬੈਠਿਆ ਨਹੀਂ। ਜੇ ਜੁੜ ਕੇ ਬੈਠੇਗਾ ਨਹੀਂ ਤੇ ਗੁਰੂ ਦੀ ਪ੍ਰਾਪਤੀ ਕਿੱਥੋਂ ਹੋਏਗੀ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਗੁਰੂ ਦੀ ਮਿਹਰ ਹੋ ਜਾਵੇ ਤੇ ਜ਼ਿੰਦਗੀ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਖੁਸ਼ੀਆਂ ਦੀ ਗਿਣਤੀ ਕੋਈ ਨਹੀਂ, ਲੱਖਾਂ ਹੀ ਖੁਸ਼ੀਆਂ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਆ ਜਾਂਦੀਆਂ ਨੇ। ਦੁਨਿਆਵੀ ਖੁਸ਼ੀਆਂ ਦੀ ਹਾਲਤ ਇਹ ਹੈ, ਜੇ ਗੁਰੂ ਦੀ ਮਿਹਰ ਦੀ ਨਜ਼ਰ ਨਹੀਂ ਹੋਈ, ਮਨ ਦੇ ਵਿੱਚ ਡਰ ਬਣਿਆ ਰਹੇਗਾ। ਕਿਹੜਾ ਡਰ? ਇਹ ਡਰ ਕਿ ਸਾਡੇ ਕੋਲੋਂ ਇਹ ਖੁਸ਼ੀਆਂ, ਇਹ ਵਸਤੂ ਕਿਤੇ ਦੂਰ ਨਾ ਹੋ ਜਾਏ। ਅੱਗੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜੇਤੇ ਥਾਨ ਥਨੰਤਰਾ ਤੇਤੇ ਭਵ ਆਇਆ, ਧਨ ਪਾਤੀ ਬੜ ਭੂਮੀਆਂ ਮੇਰੀ ਮੇਰੀ ਕਰ ਪਰਿਆ। ਪਾਤਸ਼ਾਹ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ ਮਨੁੱਖ ਨੇ ਬੜੇ ਸੋਹਣੇ ਸੋਹਣੇ ਥਾਂ ਵੇਖੇ, ਬੜੀਆਂ ਥਾਵਾਂ ਤੇ ਘੁੰਮਣ ਦੇ ਲਈ ਗਿਆ। ਧਨ ਪਾਤੀ ਬੜ ਭੂਮੀਆਂ, ਜੇ ਇਸ ਮਨੁੱਖ ਦੇ ਅੰਦਰ ਫਿਰ ਵੀ ਹਉਮੈ ਦਾ ਜਿਹੜਾ ਰੋਗ ਹੈ ਉਹ ਲੱਗਿਆ ਰਵੇ, ਆਹ ਵਸਤੂ ਮੇਰੀ, ਮੇਰੇ ਕੋਲ ਐਨੀ ਜ਼ਮੀਨ ਹੈ, ਮੇਰੇ ਕੋਲ ਐਨੀ ਜਾਇਦਾਦ ਹੈ, ਸਾਰਾ ਦਿਨ ਮੇਰੀ ਮੇਰੀ ਕਰਦਾ ਰਹੇ। ਪਾਤਸ਼ਾਹ ਜੀ ਕਹਿੰਦੇ ਹੁਕਮ ਚਲਾਏ ਨਿਸੰਗ ਹੋਏ ਵਰਤੈ ਅਫਰਿਆ, ਸਭ ਕੋ ਵਸਗਤ ਕਰ ਲਇਓ ਨਾ ਬਿਨ ਨਾਵੈ ਖਾਕ ਰਲਿਆ। ਪਿਛਲੇ ਬੰਦ ਵਿੱਚ ਸਤਿਗੁਰੂ ਜੀ ਕਹਿੰਦੇ ਮਨੁੱਖ ਦੇ ਕੋਲ ਜ਼ਮੀਨ ਜਾਇਦਾਦ ਬਹੁਤ ਹੈ ਤੇ ਮੇਰੀ ਮੇਰੀ ਕਰਦਾ ਰਹੇ, ਹੁਕਮ ਚਲਾਏ ਨਿਸੰਗ ਹੋਏ ਵਰਤੈ ਅਫਰਿਆ। ਆਪਣੀ ਉਸ ਤਾਕਤ ਦੇ ਨਾਲ ਸੰਸਾਰ ਦੇ ਉੱਪਰ ਇਹਦਾ ਹੁਕਮ ਚੱਲੇ, ਹੁਕਮ ਵੀ ਆਪਣੇ ਮਨ ਭਾਉਂਦਾ ਚਲਾਵੇ, ਲੋਕਾਂ ਦੇ ਉੱਪਰ ਜ਼ੁਲਮ ਵੀ ਕਰੇ, ਸੰਸਾਰੀ ਤਾਕਤ ਦੇ ਕਾਰਨ ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਆਕੜਿਆ ਫਿਰਦਾ ਹੋਵੇ। ਸਭ ਕੋ ਵਸਗਤ ਕਰ ਲਇਓ ਨਾ, ਸਾਰੇ ਸੰਸਾਰ ਨੂੰ ਇਹਨੇ ਆਪਣੇ ਅਧੀਨ ਕਰ ਲਿਆ ਹੋਵੇ, ਸਾਰਾ ਸੰਸਾਰ ਇਹਦੇ ਹੁਕਮ ਦੇ ਵਿੱਚ ਚੱਲਦਾ ਹੋਵੇ। ਪਾਤਸ਼ਾਹ ਜੀ ਕਹਿੰਦੇ ਬਿਨ ਨਾਵੈ ਖਾਕ ਰਲਿਆ। ਪਰਮਾਤਮਾ ਦੇ ਨਾਮ ਤੋਂ ਬਗੈਰ ਇਹ ਸਭ ਕੁਝ ਖਾਕ ਦੀ ਤਰ੍ਹਾਂ ਹੈ, ਮਿੱਟੀ ਦੀ ਤਰ੍ਹਾਂ ਹੈ।
ਸੰਸਾਰੀ ਅਹੁਦਾ ਹੋਣਾ, ਸੰਸਾਰੀ ਤਾਕਤ ਹੋਣਾ ਕੋਈ ਮਾੜੀ ਗੱਲ ਨਹੀਂ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਸੀ, ਚੰਗੇ ਗੁਣ ਨਹੀਂ ਸੀ, ਮਨੁੱਖਤਾ ਦਾ ਭਲਾ ਨਹੀਂ, ਮਨੁੱਖਤਾ ਦੇ ਉੱਪਰ ਜ਼ੁਲਮ ਕੀਤੇ, ਬੜੇ ਰਾਜੇ ਸੰਸਾਰ ਤੇ ਆਏ ਗੁਰੂ ਸਾਹਿਬਾਨਾਂ ਦੇ ਸਮੇਂ, ਉਹਨਾਂ ਨੂੰ ਅੱਜ ਕੌਣ ਯਾਦ ਕਰਦਾ? ਕੋਈ ਨਹੀਂ ਕਰਦਾ। ਜੇਕਰ ਅੱਜ ਉਹਨਾਂ ਰਾਜਿਆਂ ਨੂੰ ਕੋਈ ਯਾਦ ਵੀ ਕਰਦਾ ਤੇ ਲਾਹਨਤਾਂ ਹੀ ਪੈਂਦੀਆਂ ਨੇ। ਪਾਤਸ਼ਾਹ ਜੀ ਕਹਿੰਦੇ, ਬਿਨ ਨਾਵੈ ਖਾਕ ਰਲਿਆ, ਇਹ ਸਭ ਕੁਝ ਪਰਮਾਤਮਾ ਦੇ ਨਾਮ ਤੋਂ ਬਗੈਰ ਖਾਕ ਦੇ ਬਰਾਬਰ ਹੈ, ਮਿੱਟੀ ਦੇ ਬਰਾਬਰ ਹੈ। ਕੋਟ 33 ਸੇਵਕਾ, ਸਿੱਧ ਸਾਧਿਕ ਦਰ ਖਰਿਆ। ਗਿਰੰ ਬਾਰੀ ਬਡ ਸਾਹਿਬੀ, ਸਭ ਨਾਨਕ ਸੁਪਨ ਥੀਆ। ਪਾਤਸ਼ਾਹ ਜੀ ਕਹਿੰਦੇ, ਮਨੁੱਖ ਦੇ ਕੋਲ ਇੰਨੀ ਕੁ ਤਾਕਤ ਹੋਵੇ, 33 ਕਰੋੜ ਦੇਵੀ ਦੇਵਤੇ, ਹੋਰ ਸਿੱਧ ਸਾਧ ਸੰਤ ਉਹਦੇ ਹੁਕਮ ਦੇ ਵਿੱਚ ਚੱਲਦੇ ਹੋਣ ਤੇ ਉਹਦੇ ਦਰ ਤੇ ਖਲੋਤੇ ਰਹਿਣ। ਗਿਰੰ ਬਾਰੀ ਬਡ ਸਾਹਿਬੀ, ਸਭ ਨਾਨਕ ਸੁਪਨ ਥੀਆ। ਸੰਸਾਰ ਦੀ ਏਡੀ ਜ਼ਿੰਮੇਵਾਰੀ ਮਨੁੱਖ ਦੇ ਉੱਪਰ ਹੋਵੇ, ਪਾਤਸ਼ਾਹ ਜੀ ਕਹਿੰਦੇ, ਜੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ, ਇਹ ਸਾਰਾ ਕੁਝ ਸੁਪਨੇ ਦੀ ਤਰ੍ਹਾਂ ਹੈ। ਕਿਉਂਕਿ ਗੁਰੂ ਪਿਆਰ ਵਾਲਿਓ, ਸਾਡਾ ਮਨ ਹੈ ਨਾ ਜਿਹੜਾ, ਪਰਮਾਤਮਾ ਦੇ ਨਾਮ ਤੋਂ ਬਗੈਰ ਬਿਲਕੁਲ ਕਮਜ਼ੋਰ ਹੈ। ਜਦੋਂ ਖੁਸ਼ੀ ਆ ਗਈ ਤਾਂ ਖੇੜੇ ਵਿੱਚ ਹੈ, ਜਦੋਂ ਉਹ ਖੁਸ਼ੀ ਚਲੀ ਗਈ ਤਾਂ ਮਨੁੱਖ ਦਾ ਮਨ ਉਦਾਸ ਹੋ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ, ਇਹ ਸਭ ਸੁਪਨੇ ਦੀ ਤਰ੍ਹਾਂ ਹੈ। ਮਨੁੱਖ ਸੁਪਨੇ ਦੇ ਵਿੱਚ ਬਹੁਤ ਕੁਝ ਵੇਖਦਾ ਹੈ, ਪਰ ਜਦੋਂ ਮਨੁੱਖ ਦਾ ਸੁਪਨਾ ਟੁੱਟਦਾ ਹੈ, ਮਨੁੱਖ ਬੜਾ ਦੁਖੀ ਹੁੰਦਾ ਹੈ। ਇਸ ਸ਼ਬਦ ਦੇ ਵਿੱਚ ਪਾਤਸ਼ਾਹ ਜੀ ਨੇ ਸਮਝਾਇਆ ਹੈ, ਜ਼ਿੰਦਗੀ ਦੇ ਵਿੱਚ ਜੇ ਸੁੱਖ ਚਾਹੁੰਦਾ ਹੈ, ਸੁੱਖ ਦੀ ਪ੍ਰਾਪਤੀ ਕਰਨੀ ਚਾਹੁੰਦਾ ਹੈ, ਉਹ ਸੁੱਖ ਤੈਨੂੰ ਸਾਧ ਸੰਗਤ ਵਿੱਚ ਜੁੜ ਕੇ ਹੀ ਪ੍ਰਾਪਤ ਹੋ ਸਕਦਾ ਹੈ। ਪਾਤਸ਼ਾਹ ਜੀ ਨੇ ਇਸ ਸ਼ਬਦ ਵਿੱਚ ਜਿੱਥੇ ਸੰਸਾਰੀ ਧਨ ਦੌਲਤ ਦੀ ਗੱਲ ਕੀਤੀ ਹੈ, ਜੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ, ਇਹ ਸਭ ਕੁਝ ਮਿੱਟੀ ਦੇ ਬਰਾਬਰ ਹੈ। ਪਾਤਸ਼ਾਹ ਜੀ ਇੱਕ ਪਾਸੇ ਇਹ ਵੀ ਕਹਿੰਦੇ ਨੇ, ਤੇਰੇ ਕੋਲ ਸੰਸਾਰੀ ਤਾਕਤ ਵੀ ਹੋਣੀ ਚਾਹੀਦੀ ਹੈ, ਤੇਰੇ ਕੋਲ ਬਹੁਤ ਕੁਝ ਹੋਣਾ ਚਾਹੀਦਾ, ਬਹੁਤ ਸਾਰੇ ਧਨ ਪਦਾਰਥ ਹੋਣੇ ਚਾਹੀਦੇ ਨੇ, ਤੂੰ ਅਮੀਰ ਹੋਣਾ ਚਾਹੀਦਾ, ਪਰ ਇੱਕ ਗੱਲ ਚੇਤਾ ਰੱਖੀਂ, ਤੈਨੂੰ ਪਰਮਾਤਮਾ ਯਾਦ ਹੋਵੇ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਹੈ, ਪਾਤਸ਼ਾਹ ਜੀ ਕਹਿੰਦੇ, ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ। ਉਹਨਾਂ ਦਾ ਖਾਣਾ ਪਹਿਨਣਾ ਸਭ ਕੁਝ ਗੁਰੂ ਨੂੰ ਪ੍ਰਵਾਨ ਹੈ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ। ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ, ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਉਹਨਾਂ ਦੇ ਘਰ ਮਹਿਲਾਂ ਵਰਗੇ ਕਿਉਂ ਨਾ ਬਣੇ ਹੋਣ, ਗੁਰੂ ਨੂੰ ਪ੍ਰਵਾਨ ਨੇ ਜੇਕਰ ਉਸ ਘਰ ਦੇ ਵਿੱਚ ਪਰਮਾਤਮਾ ਦੇ ਨਾਮ ਦੀਆਂ ਗੱਲਾਂ ਹੁੰਦੀਆਂ ਨੇ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ, ਜਿਨੀ ਸੇਵਕ ਸਿੱਖ ਸਾਧ ਸੰਤ ਚੜ੍ਹ ਜਾਤੇ। ਪਾਤਸ਼ਾਹ ਜੀ ਕਹਿੰਦੇ, ਉਹਨਾਂ ਦੀਆਂ ਮੋਟਰ ਗੱਡੀਆਂ, ਪੁਰਾਣੇ ਸਮਿਆਂ ਦੇ ਵਿੱਚ ਘੋੜਿਆਂ ਦੀ ਗੱਲ, ਸਭ ਕੁਝ ਗੁਰੂ ਨੂੰ ਪ੍ਰਵਾਨ ਹੈ, ਜਿਸ ਦੇ ਵਿੱਚ ਬੈਠਣ ਵਾਲੇ ਪ੍ਰਭੂ ਦੇ ਪਿਆਰੇ ਨੇ। ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੇ ਹੈ ਹਰ ਹਰ RAM ਨਾਮ ਹਰ ਸਾਤੇ, ਜਿਨ ਕੈ ਪੋਤੈ ਪੁੰਨ ਹੈ, ਸੇ ਗੁਰਮੁਖ ਸਿੱਖ ਗੁਰੂ ਪਹਿ ਜਾਤੇ। ਪਾਤਸ਼ਾਹ ਜੀ ਕਹਿੰਦੇ, ਗੁਰੂ ਨੂੰ ਉਹਨਾਂ ਦਾ ਸਭ ਕੁਝ ਪ੍ਰਵਾਨ ਹੈ ਜਿਹੜੇ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਹੋਏ ਨੇ। ਮਾਲਕ ਰਹਿਮਤ ਕਰੇ, ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਗੁਣਾਂ ਨੂੰ ਪੈਦਾ ਕਰੀਏ, ਜਿਨ੍ਹਾਂ ਗੁਣਾਂ ਕਰਕੇ ਸਾਡੀ ਵੀ ਜ਼ਿੰਦਗੀ ਦੇ ਵਿੱਚ ਸਦੀਵੀ ਸੁੱਖ ਆ ਜਾਵੇ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਕੋਟ 33 ਸੇਵਕਾ ਸਿੱਧ ਸਾਧਿਕ ਦਰ ਖਰਿਆ, ਗਿਰੰ ਬਾਰੀ ਵੱਡ ਸਾਹਿਬੀ, ਸਭ ਨਾਨਕ ਸੁਪਨ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।